ਲਓ ਜੀ, ਗੱਡੀਆਂ ਤਕਰੀਬਨ ਸਾਰੇ ਜਿੱਥੇ ਜਿਹਨੂੰ ਜਗ੍ਹਾ ਮਿਲਦੀ ਆ, ਆਹ ਉਹ ਗੱਡੀਆਂ ਨੇ ਜਿਨ੍ਹਾਂ ਨੇ ਟਿਕਾਣਿਆਂ ਤੇ ਪਹੁੰਚਣਾ, ਕਿਉਂਕਿ ਅੱਜ ਦਾ ਦਿਨ ਹੈਗਾ। ਬਾਕੀ ਆਹ ਦੇਖ ਲਓ, ਅਸੀਂ ਵੀ ਇੱਧਰ ਸਾਰੇ ਭਾਈ ਲਾਈ ਬੈਠੇ ਆ। ਇਹ ਕਾਨੂੰਨ ਕਿਹੜਾ ਵੀ ਕਿਸੇ ਇੱਕ ਡਰਾਈਵਰ ਨੂੰ ਨੁਕਸਾਨ ਕਰਨ ਵਾਲੇ ਆ, ਸਾਡੇ ਸਾਰਿਆਂ ਲਈ ਨੁਕਸਾਨ ਵਾਲੇ ਆ। ਸੋ ਸਾਰਿਆਂ ਨੇ ਅਸੀਂ ਗੱਡੀਆਂ ਲਾਈਆਂ ਹੋਈਆਂ ਨੇ, ਫੁੱਲ ਸਪੋਰਟ ਆ। ਆਪਣੇ ਵਾਲੀ ਵੀ ਖੜੀ, ਕਰਮਾਂ ਵਾਲੀ ਆਹ ਖੜੀਆਂ ਸਾਰੀਆਂ ਭਾਈ ਪਾਰਕ ਕਰੀਆਂ, ਆਪਣੇ ਵਾਲੀ ਖੜੀ ਆ। ਆ ਮਗਰ ਪੰਜਾਬੀ ਗੱਡੀਆਂ ਹੋਰ ਵੀ ਖੜੀਆਂ ਨੇ। ਫੁੱਲ ਸਪੋਰਟ ਆ ਮਿੱਤਰੋ, ਸਾਡੇ ਨਹੀਂ ਆਉਂਦੇ ਓਨੇ ਦਿਨ ਨਹੀਂ ਹਿੱਲਦੇ ਜਿੰਨੇ ਦਿਨ ਧਰ ਧਰਨਾ ਚੱਲੂਗਾ ਜਾਂ ਜਿੰਨੇ ਦਿਨ ਫੁੱਲ ਐਲਾਨ ਨਹੀਂ ਹੁੰਦਾ ਰੋਡਾਂ ਦਾ। ਸਭ ਪਏ ਆ ਗੱਡੀਆਂ 'ਚ, ਫੁੱਲ ਸਪੋਰਟ ਆ ਬਈ ਚੱਕੇ ਜਾਮ ਨੂੰ। ਗੱਡੀ ਮਿੱਤਰੋ ਹੁਣ ਤਿੰਨ ਦਿਨ ਹੋ ਗਏ ਖੜਿਆਂ ਨੂੰ ਤੇ ਸਟਾਰਟ ਘੱਟ ਕਰੀ, ਪੱਖਾ ਤੇ ਐਲ ਈ ਡੀ ਚੱਲੀ ਜਾਂਦੀ ਆ।
ਚਲੋ ਲਿਆਓ ਸਰ।
ਹੁਣ ਜਵਾਨ ਲੱਗਿਆ, ਧੱਕਾ ਲਾਉਣ ਲੱਗੇ ਸੀ, ਫਿਰ ਆ ਬਾਈ ਕਹਿੰਦਾ ਵੀ ਨਹੀਂ ਯਾਰ ਉਹ ਖੋਲ੍ਹਣੇ ਪੈਂਦੇ ਆ। ਕੀ ਖੋਲ੍ਹਣੇ ਪੈਂਦੇ ਆ ਬਾਈ?
ਕੁੱਪੇ, ਹੈਂਡ ਬ੍ਰੇਕ ਵਾਲੇ ਕੁੱਪੇ,
ਕੁੱਪੇ। ਬਾਈ ਹੈਗਾ ਪੁਰਾਣਾ ਡਰਾਈਵਰ ਐਚ ਪੀ ਕੇ। ਆ ਬਾਈ ਨੇ ਬਤਾਇਆ ਉਹ ਖੋਲ੍ਹਿਆ, ਢਿੱਲੇ ਕਰਿਆ। ਕੀ ਕਰਿਆ ਤੁਹਾਡੇ ਭਾਈ ਢਿੱਲਾ?
ਕੁੱਪੇ ਕੁੱਪੇ, ਹੈਂਡ ਬ੍ਰੇਕ ਕੁੱਪੇ।
ਹਾਂ, ਵੈਸੇ ਪਤਾ ਹੀ ਹੋਣਾ ਸਾਰਿਆਂ ਨੂੰ ਤੇ ਕਰਨੇ ਪੈਂਦੇ ਆ ਵੀ ਹੁਣ ਚੱਲ ਨੌਲੇਜ 'ਚ ਵਾਧਾ ਹੋਇਆ ਅੱਜ, ਤੇ ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਆ ਵੀ ਕਦੇ ਕਦੇ ਉਹਦੇ ਕਹਿਣ ਨੂੰ ਬਿਨਾਂ ਸੋਚੇ ਵੀ ਕੁਛ ਨਾ ਕੁਛ ਕਰਨਾ ਪੈ ਜਾਂਦਾ। ਪੱਖਾ ਲਾਈ ਬੈਠੇ ਆ ਯਾਰ, ਐਲ ਸੀ ਡੀ ਤੇ ਫਿਲਮ ਫੁਲਮ ਦੇਖ ਲਈ, ਬਸ ਉਹਦੇ ਕਹਿਣ ਨੂੰ ਸਟਾਰਟ ਕਰੀ ਨਹੀਂ ਸ਼ਾਮ ਨੂੰ ਹੈਂ।
ਇੱਧਰ ਸਿਆਲ ਸਿਆਲ ਦੇ ਕਾਰਨ ਠੰਡ ਬਹੁਤ ਸੀਗੀ।
ਚਲੋ ਠੀਕ ਹੈ। ਲਓ ਜੀ, ਮਾਲ ਤੋਲਿਆ ਸੀ ਇੱਕ ਤਾਂ, ਤੇ ਡਬਲ ਰਿਪੋਰਟ ਬਣੂਗੀ ਮੇਰੇ ਹਿਸਾਬ ਨਾਲ। ਸੱਤ ਕੁ ਟਨ ਸੀਗਾ, ਉਹ ਚੱਕਣ ਚੱਲੇ ਆ। ਸ਼ਾਫਟਾਂ ਨੇ ਸਵਰਾਜ ਦੀਆਂ। ਤੇ ਬਾਕੀ ਦਾ ਮਾਲ ਹੁਣ ਇਹ ਆ ਵੀ ਸਟ੍ਰਾਈਕ ਆ ਮੂਹਰੇ ਦੋ ਤਿੰਨ ਦਿਨ ਤਾਂ ਖੜਨਾ ਹੀ ਪੈਣਾ, ਉਹਦੇ ਵਿੱਚ ਵਿੱਚ ਕੋਈ ਹੋਰ ਹੱਲ ਹੋ ਜਾਊਗਾ, ਕਿਉਂਕਿ ਇੱਥੋਂ ਜੇ ਪੈਂਹਠ ਸੱਤਰ ਕੁ ਦੀ ਰਿਪੋਰਟ ਬਣਦੀ ਹੁੰਦੀ ਆ ਸਾਰੀ। ਇਹ ਸੱਤ ਕੁ ਟਨ ਪੰਤਾਲੀ ਹਜ਼ਾਰ ਕਹਿੰਦਾ ਸੀ ਸ਼ਾਇਦ। ਬਾਕੀ ਦਾ ਜਿਵੇਂ ਹੋਇਆ ਦੱਸਦੇ ਆ ਤੁਹਾਨੂੰ, ਕਰਦੇ ਆ ਅਪਡੇਟ ਅਗਲੀ। ਆ ਜੇ ਦੇਖਣਾ ਤਾਂ ਭਾਈ ਨਾਸਿਕ ਸ਼ਹਿਰ ਉੱਪਰਲੇ ਪਾਸਿਓਂ ਦੇਖ ਲਓ, ਸੋਹਣਾ ਸ਼ਹਿਰ ਹੈ, ਤਕੜਾ ਵਸਿਆ। ਆਪਾਂ ਤਾਂ ਨਹੀਂ ਬੰਬੇ ਦੀਆਂ ਬਿਲਡਿੰਗਾਂ ਹੀ ਸਮਝਦੇ ਹੁੰਦੇ ਆ ਵੀ ਉੱਥੇ ਹੀ ਤਕੜੀਆਂ ਬਿਲਡਿੰਗਾਂ ਨੇ, ਇਹ ਵੀ ਤਕੜਾ ਸ਼ਹਿਰ ਵਸਿਆ, ਖਾਸੀ ਪਾਪੂਲੇਸ਼ਨ ਲੱਗਦੀ ਹੈ। ਇੱਧਰੋਂ ਦਾ ਸੂਰਜ ਪੈਂਦਾ ਉਹ ਸਾਈਡਾਂ ਫੁੱਟਾਂ ਵਾਲਾ ਤੁਹਾਨੂੰ ਵਧੀਆ ਬੈਠ ਸਕਦਾ।
ਪੁਲ ਬੜਾ ਸ਼ਾਨਦਾਰ ਤੇ ਲੰਬਾ ਪੁਲ ਬਣਿਆ ਹੋਇਆ। ਮੇਰਾ ਖਿਆਲ ਆ ਵੀ ਕਈ ਕਿਲੋਮੀਟਰ ਲੰਬਾ ਪੁਲ ਹੋਊ। ਸ਼ਹਿਰ ਸਾਰਾ ਪੁਲ ਦੇ ਉੱਪਰ ਉੱਪਰ ਦੀ ਪਾਰ ਹੁੰਦਾ ਹੈ। ਬਾਕੀ ਅੱਜ ਥੋੜ੍ਹਾ ਜਿਹਾ ਸਰੀਰ ਮੈਨੂੰ ਲੱਗਦਾ ਡਾਊਨ ਜਿਹਾ ਲੱਗਦਾ, ਆਵਾਜ਼ ਤਾਂ ਹੀ ਥੋੜ੍ਹੀ ਜਿਹੀ ਠੰਡੀ ਨਿਕਲਦੀ। ਆ ਗਏ ਮੁੰਬਈ ਦੀਆਂ ਜੜ੍ਹਾਂ 'ਚ, ਮੁੰਬਈ ਥਾਣੇ। ਲੋਕੇਸ਼ਨ ਸਾਡੀ ਥੋੜ੍ਹੀ ਜਿਹੀ ਰਹਿ ਗਈ, ਕੋਈ ਤਕਰੀਬਨ ਅੱਠ ਨੌ ਕੁ ਕਿਲੋਮੀਟਰ ਦਿਖਾ ਰਿਹਾ ਮੈਂ। ਬਾਕੀ ਰੋਡ ਤੇ ਪੁਲ ਡਾਊਨ ਹੁੰਦਾ ਮੇਰੇ ਹਿਸਾਬ। ਦੁਕਾਨਾਂ ਦਕੂਨਾਂ ਤਾਂ ਸਾਰੀਆਂ ਬੰਦ ਹੋ ਚੱਲੀਆਂ, ਕੁਝ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਕਰਕੇ ਹੋ ਸਕਦੀਆਂ, ਕੁਝ ਨਹੀਂ। ਜਿਵੇਂ ਹੁਣ ਕੱਲ੍ਹ ਤੋਂ ਹੜਤਾਲ ਚੱਲਣੀ ਆ, ਜਿੰਨੇ ਰੋਡ ਤੇ ਬੈਠੇ ਆ ਵਿਚਾਰੇ ਉਹ ਨੱਬੇ ਪਰਸੈਂਟ ਟਰੱਕਾਂ ਵਾਲਿਆਂ ਤੇ ਨਿਰਭਰ ਹੁੰਦੇ ਆ। ਜੇ ਗੱਡੀ ਨਹੀਂ ਚੱਲੂਗੀ ਰੋਡ ਤੇ, ਫਿਰ ਦੁਕਾਨਾਂ ਤਾਂ ਬੰਦ ਹੋਣਗੀਆਂ, ਠੀਕ ਹੈ ਨਾ। ਬਾਕੀ ਚਲੋ ਪਰਮਾਤਮਾ ਕਰੇ ਤਰੀਕੇ ਨਾਲ ਜਿਵੇਂ ਹੜਤਾਲ ਕਰੀ ਆ ਸਾਰਿਆਂ ਨੇ, ਇਸੇ ਤਰੀਕੇ ਹੁਣ ਏਕਾ ਰਹੇ ਤੇ ਸਾਰੀਆਂ ਮੰਗਾਂ ਮਨਵਾ ਲੈਣ। ਕਿਉਂਕਿ ਕਈ ਵਾਰੀ ਇਹ ਹੁੰਦਾ ਜਿਹੜੇ ਮੂਹਰੇ ਲੱਗੇ ਹੋਏ ਬੰਦੇ ਆ ਉਹ ਆਪਦੇ ਫਾਇਦੇ ਲੈ ਜਾਂਦੇ ਆ ਤੇ ਫਾਇਦੇ ਕਰਕੇ ਘਰੀਂ ਆ ਵੜਦੇ ਆ, ਮਗਰੋਂ ਆਪਣੇ ਵਰਗੇ ਧੱਕੇ ਖਾਂਦੇ ਫਿਰਦੇ ਆ। ਅੱਜ ਆਏ ਸੀ ਨਾਸਿਕ ਤੇ ਆ ਮੇਰਾ ਫੇਵਰੇਟ ਚੀਜ਼ ਹੈ ਸ਼ਵਰਮਾ। ਇਹ ਹੁਣ ਲਾਸਟ ਟਾਈਮ ਨਾ ਦੋ ਤਿੰਨ ਸਾਲ ਹੋ ਗਏ ਆਪਣੇ ਪੰਜਾਬ ਦੇ ਵਿੱਚ ਘੱਟ ਮਿਲਦਾ, ਮੁੰਬਈ ਔਰ ਦਿੱਲੀ 'ਚ ਕਾਫੀ ਮਿਲ ਜਾਂਦਾ। ਮੇਰੀ ਫੇਵਰੇਟ ਚੀਜ਼ ਹੈ ਇਹ। ਇਹ ਨਾਸਿਕ ਦੇ ਵਿੱਚ ਆਏ ਸੀ, ਹੁਣ ਮੈਨੂੰ ਸ਼ੋਪ ਦਿਖ ਗਈ ਤੇ ਬਈਆ ਬੜਾ ਟੇਸਟੀ ਵਧੀਆ ਬਣਾਉਂਦਾ ਆ, ਤੇ ਆਪਾਂ ਔਡਰ ਕਰ ਲਿਆ। ਇਹ ਕੋਈ ਜ਼ਿਆਦਾ ਮਹਿੰਗਾ ਵੀ ਮਹਿੰਗੀ ਵੀ ਚੀਜ਼ ਨਹੀਂ ਹੈਗੀ, ਜੇ ਕੋਈ ਆ ਰਿਹਾ ਤੇ ਉਹ ਖਾ ਸਕਦਾ। ਹਾਂ, ਬਹੁਤ ਟੇਸਟੀ ਚੀਜ਼ ਹੁੰਦੀ ਆ, ਜਿੱਦਾਂ ਰੋਟੀ ਦੇ ਵਿੱਚ ਹੈ ਨਾ ਚਿਕਨ ਪਾ ਕੇ ਬਣਾਉਂਦੇ ਆ। ਤੇ ਬਾਕੀ ਜਿਵੇਂ ਲੱਗਿਆ ਤੁਹਾਨੂੰ ਟੇਸਟ ਬਾਅਦ ਦੇ ਵਿੱਚ ਅਪਡੇਟ ਕਰਦੇ ਆ। Thank you. ਲਓ ਜੀ, ਹੈਪੀ ਨਿਊ ਇਅਰ ਮਿੱਤਰੋ। ਦੇਖੋ ਸੈਲੀਬ੍ਰੇਸ਼ਨ ਮਹਾਰਾਸ਼ਟਰ 'ਚ ਨਿਊ ਈਅਰ ਦੀ, ਬਾਰਾਂ ਵੱਜ ਕੇ ਇੱਕ ਮਿੰਟ ਹੋਇਆ। ਨਾਸਿਕ ਦੇ ਵਿੱਚ ਸੈਲੀਬ੍ਰੇਟ ਕਰ ਰਹੇ ਆ ਨਿਊ ਈਅਰ।
ਹੈਪੀ ਨਿਊ ਈਅਰ ਦੋ ਹਜ਼ਾਰ ਚੌਵੀ। ਜਿਵੇਂ ਦਾ ਵੀ ਲੰਘ ਗਿਆ ਪੁਰਾਣਾ, ਅਗਲਾ ਸਾਰਿਆਂ ਲਈ ਭਾਗਾਂ ਵਾਲਾ। ਗੁੱਡ ਮਾਰਨਿੰਗ ਮਿੱਤਰੋ, ਹੈਪੀ ਨਿਊ ਈਅਰ, ਨਵਾਂ ਸਾਲ ਸਭ ਨੂੰ ਮੁਬਾਰਕ ਹੋਵੇ। ਦੇਖ ਲਓ ਅੱਜ ਟਰੱਕ ਨਹੀਂ ਦੀਂਦਾ ਕੋਈ, ਜੋ ਹੈਗੇ ਜਿੱਥੇ ਜਗ੍ਹਾ ਮਿਲ ਗਈ ਸਭ ਨੇ ਲਾ ਲੀਆਂ ਗੱਡੀਆਂ, ਰੋਡ ਅੱਜ ਖਾਲੀ ਆ। ਗੁੱਡ ਮਾਰਨਿੰਗ ਮਿੱਤਰੋ, ਹੈਪੀ ਨਿਊ ਈਅਰ। ਇਹ ਨਾਸਿਕਾਂ ਇੱਕ ਲੋਡ ਹੋਇਆ ਸੀ ਗੱਡੀ 'ਚ ਛੇ ਸੱਤ ਕੁ ਟਨ ਦਾ, ਤੇ ਉਹ ਤਾਂ ਭਰੀ ਖੜੀ ਸੀ। ਇੱਕ ਹੁਣ ਘਰ ਦਾ ਸਮਾਨ ਹੋਰ ਮਿਲ ਗਿਆ, ਉਹ ਲੈਣ ਆਏ ਹੋਏ ਆ। ਥੋੜ੍ਹੀ ਜਿਹੀ ਭੁੱਖ ਲੱਗੀ ਸੀ। ਦੁਕਾਨਾਂ ਅੱਜ ਪਤਾ ਨਹੀਂ ਨਿਊ ਈਅਰ ਕਰਕੇ ਬੰਦ ਨੇ, ਪਤਾ ਨਹੀਂ ਬਾਈ ਵੱਡੇ ਸ਼ਹਿਰ ਆ। ਇੱਥੇ ਡੋਮੀਨੋਜ਼ ਦਾ ਨਾਲ ਉਹ ਸ਼ਟਰ ਸ਼ੁਟਰ ਚੱਕੇ ਸੀ, ਮੈਂ ਤਾਂ ਉੱਦਾਂ ਹੀ ਜਾ ਵੜਿਆ, ਉਹ ਬੰਦ ਆ ਅੱਜ ਪਤੰਦਰਾਂ ਦਾ। ਫੇਰ ਬੜਾ ਹੱਸ ਕੇ ਜੇ ਪਿੱਛੇ ਨੂੰ ਮੁੜਿਆ ਏ। ਇੱਥੇ ਹੁਣ ਇੱਕ ਹੱਕਾ ਨੂਡਲ ਵਾਲੀ ਦੁਕਾਨ ਲੱਭੀ ਆ, ਉਹਨੂੰ ਆਰਡਰ ਕਰਿਆ। ਉਹਦੇ ਕੋਲ ਠੰਡਾ ਠੁੰਡਾ ਹੈ ਨਹੀਂ ਸੀ, ਉਹ ਲੈਣ ਗਿਆ ਸੀ, ਲੱਭਿਆ ਨਹੀਂ ਕੁਛ, ਕਿਉਂਕਿ ਉਹ ਪੀਜ਼ਾ ਐਂ ਹੁੰਦਾ ਡਾਈਜੈਸਟ ਜਿਹਾ ਹੋ ਜਾਂਦਾ, ਕੋਈ ਜ਼ਿਆਦਾ ਹੈਵੀ ਨਹੀਂ ਹੁੰਦਾ ਵੀ ਚੱਲ ਜੇ ਕੰਪਨੀ ਦਾ ਮਿਲ ਜਾਂਦਾ, ਪਰ ਮਿਲਿਆ ਨਹੀਂ। ਉਹ ਸੀ ਡੋਮੀਨੋਜ਼, ਬੰਦ ਆ ਅੱਜ। ਫਿਰ ਇਹਨੂੰ ਕਰਿਆ ਸੀ ਆਰਡਰ, ਹੁਣ ਠੰਡਾ ਫੇਰ ਨਹੀਂ ਮਿਲਿਆ, ਲੱਤਾਂ ਘਸਾ ਕੇ ਮੁੜਿਆ ਆ। ਜੇ ਮਿਲਦਾ ਤਾਂ ਉਹ ਜੀਰਾ ਸੋਡਾ ਜਿਹਾ ਹੀ ਮਿਲਦਾ, ਉਹ ਫਿਰ ਖਾਣੇ ਪੀਣੇ ਦੇ ਨਾਲ ਕਾਹਨੂੰ ਸੈੱਟ ਆਉਂਦਾ।